ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇਹ ਜਿਹੜੀ ਵੀਡੀਓ ਹੈ ਇਹ ਕੱਲ੍ਹ ਦੀ ਆ। ਕੱਲ੍ਹ ਵੀ ਆਪਣੇ ਮੀਂਹ ਆਇਆ ਸੀ ਸਵੇਰ ਟਾਈਮ। ਇਹ ਸਵੇਰ ਟਾਈਮ ਦੀ ਵੀਡੀਓ ਆ, ਜਦੋਂ ਹਲੇ ਮੈਂ ਪਸ਼ੂਆਂ ਦਾ ਕੰਮ ਨਿਬੇੜ ਨਿਬੇੜਿਆ ਹੀ ਸੀਗਾ, ਉਸ ਤੋਂ ਬਾਅਦ ਜਦੇ ਮੀਂਹ ਆ ਗਿਆ ਸੀਗਾ। ਮੀਂਹ ਆਪਣੇ ਥੋੜ੍ਹਾ ਹੀ ਪਿਆ ਸੀਗਾ, ਇੰਨਾ ਨਹੀਂ ਪਿਆ, ਥੋੜ੍ਹਾ ਚਿਰ ਮਤਲਬ ਪਿਆ ਤਾਂ ਸੀਗਾ, ਪਰ ਉਹ ਲਗਾਤਾਰ ਨਹੀਂ ਪਿਆ ਹੈਗਾ। ਅੱਧਾ ਕੁ ਘੰਟਾ ਮਸਾਂ ਪਿਆ ਹੋਊਗਾ, ਪਿਆ ਕਾਫੀ ਸੀਗਾ। ਅਤੇ ਮੀਂਹ ਪੈਣ ਤੋਂ ਬਾਅਦ ਫਿਰ ਮੌਸਮ ਠੀਕ ਹੋ ਗਿਆ ਸੀਗਾ, ਮਤਲਬ ਨਿੱਖਰ ਗਿਆ ਸੀਗਾ। ਅਤੇ ਉਸ ਤੋਂ ਬਾਅਦ ਧੁੱਪਾਂ ਵਗੈਰਾ ਵੀ ਨਿਕਲ ਆਈ ਸੀਗੀ ਥੋੜ੍ਹੀ ਜਿਹੀ। ਅਤੇ ਮੇਰੇ ਕੱਪੜੇ ਪਏ ਸੀਗੇ ਧੋਣ ਵਾਲੇ, ਅਤੇ ਫਿਰ ਮੈਂ ਮਸ਼ੀਨ ਲਾਤੀ ਸੀਗੀ। ਮੈਂ ਕਿਹਾ ਚਲੋ ਵੀ ਹੈ ਨਾ, ਮੀਂਹ ਤਾਂ ਹੁਣ ਵਾਰ ਵਾਰ ਆਈ ਜਾਂਦਾ, ਕਾਹਨੂੰ ਵੀ ਹੁਣ ਵੀ ਆਪਾਂ ਕੱਪੜੇ ਧੋ ਹੀ ਦਿੰਦੇ ਹਾਂ। ਇਕੱਠੇ ਕੰਮ ਛੇੜ ਲਏ ਸੀਗੇ ਮੈਂ। ਉੱਪਰ ਵੀ ਸਾਰੇ ਹਲੇ ਝਾੜੂ ਪੋਚੇ ਦਾ ਪਿਆ ਸੀ ਭਾਂਡਾ, ਭਾਂਡੇ ਵਗੈਰਾ ਵੀ ਪਏ ਸੀ, ਫਿਰ ਵੀ ਮੈਂ ਮਸ਼ੀਨ ਨਾਲੇ ਲਾਤੀ ਸੀਗੀ। ਮੈਂ ਕਿਹਾ ਚੱਲ ਨਾਲ ਦੀ ਨਾਲ ਧੋਤੇ ਜਾਣਗੇ ਵੀ ਸੁੱਕ ਜਾਣਗੇ। ਹੁਣ ਮੀਂਹ ਦਾ ਪਤਾ ਨਹੀਂ ਗਾ, ਰੋਜ਼ ਦੀ ਰੋਜ਼ ਹੀ ਆ ਜਾਂਦਾ ਮੀਂਹ ਤਾਂ। ਆਪਣੇ ਅੱਜ ਵੀ ਆਇਆ ਸੀਗਾ ਜੀ, ਰਾਤੀ ਵੀ ਮੀਂਹ ਆ ਗਿਆ ਸੀਗਾ। ਮੀਂਹ ਤਾਂ ਹੁਣ ਰੋਜ਼ ਹੀ ਆਈ ਜਾਂਦਾ, ਠੰਡਾ ਮੌਸਮ ਰਹਿੰਦਾ ਏ। ਅਤੇ ਫਿਰ ਕੱਪੜੇ ਮਸ਼ੀਨ ਦੇ ਵਿੱਚ ਪਾ ਕੇ ਮੈਂ ਚਲੋ ਜੀ ਨਾਲ ਦੀ ਨਾਲ ਅੰਦਰ ਕਮਰਿਆਂ 'ਤੇ ਝਾੜੂ ਲਾਤਾ। ਝਾੜੂ ਕੱਢਣ ਤੋਂ ਬਾਅਦ ਹਾਲੇ ਪੋਚਾ ਰਹਿੰਦਾ ਸੀਗਾ, ਉਸ ਤੋਂ ਪਹਿਲਾਂ ਮੈਂ ਭਾਂਡੇ ਮਾਂਜਦੀ ਹੁੰਦੀ ਹਾਂ, ਪੋਚਾ ਬਾਅਦ 'ਚ ਲਾਉਂਦੀ ਹੁੰਦੀ ਹਾਂ। ਅਤੇ ਇੱਥੇ ਮੈਂ ਲੱਗ ਗਈ ਸੀਗੀ ਜੀ ਭਾਂਡੇ ਮਾਂਜਣ, ਅਤੇ ਹਵਾ ਬਹੁਤ ਸੋਹਣੀ ਚੱਲ ਰਹੀ ਸੀਗੀ ਠੰਡੀ ਠੰਡੀ। ਮੀਂਹ ਪੈਣ ਤੋਂ ਬਾਅਦ ਦੇਖੋ ਪਿੱਛੇ ਦਰੱਖਤ ਹਿੱਲਦੇ ਕਿੰਨੇ ਸੋਹਣੇ, ਅਤੇ ਪੰਛੀਆਂ ਦੀਆਂ ਵੀ ਆਵਾਜ਼ਾਂ ਆ ਰਹੀਆਂ ਨੇ। ਬਹੁਤ ਸੋਹਣਾ ਮੌਸਮ ਹੋ ਗਿਆ ਸੀਗਾ। ਅਤੇ ਮੀਂਹ ਪੈਣ ਨਾਲ ਵੈਸੇ ਮੌਸਮ ਵਧੀਆ ਹੋ ਜਾਂਦਾ। ਅਤੇ ਹੁਣ ਤਾਂ ਕਈ ਦਿਨ ਦਾ, ਕਿਉਂਕਿ ਜੀ ਹੁਣ ਸਾਰੇ ਪਾਸੇ ਮੀਂਹ ਪੈਣ ਲੱਗ ਗਏ, ਤਾਂ ਕਰਕੇ ਮੌਸਮ ਵਧੀਆ ਹੋ ਜਾਂਦਾ। ਨਹੀਂ ਤਾਂ ਅੱਗੇ ਕਿਤੇ ਮੀਂਹ ਪੈਂਦਾ ਸੀਗਾ, ਕਿਤੇ ਨਹੀਂ ਪੈਂਦਾ ਸੀ, ਉਹਦੇ ਨਾਲ ਗੁੰਮਸ ਜਿਹੀ ਬਣੀ ਰਹਿੰਦੀ ਸੀਗੀ। ਮੀਂਹ ਪੈਣ ਤੋਂ ਬਾਅਦ ਵੀ ਕੋਈ ਫਾਇਦਾ ਨਹੀਂ ਸੀਗਾ। ਅਤੇ ਪਰ ਹੁਣ ਜੀ ਸਾਰੇ ਪਾਸੇ ਮੀਂਹ ਪੈਣ ਲੱਗ ਗਏ ਅਤੇ ਠੰਡਕ ਜਿਹੀ ਮਹਿਸੂਸ ਹੁੰਦੀ ਆ। ਹੁਣ ਤਾਂ ਜੀ ਆਪਾਂ ਨੇ ਕੂਲਰ ਵੀ ਹੁਣ ਕਈ ਦਿਨ ਹੋ ਗਏ ਬੰਦ ਕਰਿਆ ਹੋਇਆ ਏ। ਜਿੱਦਣ ਦਾ ਮੀਂਹ ਪੈਣ ਲੱਗਿਆ ਏ, ਬਸ ਪੱਖੇ ਵੀ ਸਲੋਅ ਕਰਕੇ ਲਾਉਂਦੇ ਹਾਂ ਰਾਤ ਨੂੰ। ਟਾਕੀਆਂ ਖੋਲ੍ਹ ਲੈਂਦੇ ਹਾਂ ਦਰ ਕਮਰਿਆਂ ਦੀਆਂ ਅਤੇ ਪੱਖੇ ਘੱਟ 'ਤੇ ਕਰਕੇ ਲਾ ਲੈਂਦੇ ਹਾਂ। ਹਵਾ ਬਹੁਤ ਸੋਹਣੀ ਲੱਗੀ ਜਾਂਦੀ ਆ। ਬਹੁਤ ਫਾਇਦਾ ਹੋ ਗਿਆ ਮੀਂਹ ਪੈਣ ਨਾਲ। ਅਤੇ ਚਲੋ ਜੀ, ਆਪਾਂ ਹੁਣ ਇੱਥੇ ਮਾਂਜ ਰਹੇ ਹਾਂ ਭਾਂਡੇ। ਭਾਂਡੇ ਮਾਂਜ ਕੇ ਆਪਾਂ ਬਾਹਰੇ ਮਾਂਜਦੇ ਹੁੰਦੇ ਹਾਂ ਭਾਂਡੇ, ਜਿੱਕਣ ਮੈਂ ਤੁਹਾਨੂੰ ਦੱਸਿਆ ਏ, ਮੈਨੂੰ ਬਾਹਰ ਮਾਂਜਣੇ ਸੌਖੇ ਲੱਗਦੇ ਆ, ਕਿਉਂਕਿ ਜੀ ਬੈਠ ਕੇ ਮਾਂਜੀ ਜਾਂਦੇ ਐਨ ਵਧੀਆ। ਅਤੇ ਅੰਦਰ ਸਿੰਕ 'ਤੇ ਉਹੋ ਜਿਹੇ ਭਾਂਡੇ ਮਾਂਜ ਨਹੀਂ ਹੁੰਦੇ ਹੈਗੇ, ਨਾਲੇ ਆਪਣੇ ਸਿੰਕ ਵੀ ਨੀਵੀਂ ਆ, ਉੱਥੇ ਇੱਕੋ ਸਿੰਕ ਲੱਗੀ ਹੋਈ ਆ ਆਪਣੀ ਰਸੋਈ ਦੇ ਵਿੱਚ। ਅਤੇ ਫਿਰ ਮੈਂ ਬਾਹਰ ਹੀ ਮਾਂਜਦੀ ਹੁੰਦੀ ਹਾਂ ਇਕੱਠੇ ਕਰਕੇ, ਨਾਲੇ ਇੱਥੇ ਜਦੇ ਬਾਹਰ ਰੱਖੇ ਜਾਂਦੇ ਨੇ, ਧੁੱਪਾਂ ਧੁੱਪਾਂ ਵਗੈਰਾ ਲੱਗ ਕੇ ਭਾਂਡਿਆਂ ਦੇ ਵਿੱਚ ਚਮਕ ਜਿਹੀ ਆ ਜਾਂਦੀ ਆ। ਮੈਂ ਇੱਥੇ ਰੱਖਦੀ ਹੁੰਦੀ ਹਾਂ। ਫਿਰ ਦਹੀਂ ਦੁਹੀਂ ਵਾਲੇ ਹੁੰਦੇ, ਜਿਹੜੇ ਦੁੱਧ ਵਾਲੇ ਹੁੰਦੇ, ਉਹਨਾਂ ਨੂੰ ਵੀ ਸਮਾਰ ਕੇ ਧੁੱਪਾਂ ਲੱਗ ਜਾਂਦੀ ਆ। ਕਾਫੀ ਭਾਂਡੇ ਹੋ ਜਾਂਦੇ ਨੇ ਆਪਣੇ, ਹੈ ਨਾ। ਦੇਖਣ ਨੂੰ ਤਾਂ ਅਗਲਾ ਕਹਿੰਦਾ ਲੈ ਚਾਰ ਤਾਂ ਮੈਂਬਰ ਨੇ ਇਹਨਾਂ ਦੇ, ਕੀ ਹੈ ਨਾ ਕੰਮ ਹੋਊਗਾ, ਪਰ ਕੰਮ ਤਾਂ ਜੀ ਵੱਡੀਆਂ ਫੈਮਲੀਆਂ ਜਿੰਨਾ ਹੀ ਹੋ ਜਾਂਦਾ। ਬਹੁਤ ਜ਼ਿਆਦਾ ਭਾਂਡੇ ਹੋ ਜਾਂਦੇ ਨੇ। ਆਥਣ ਸਵੇਰ ਟੋਕਰਾ ਭਰ ਜਾਂਦਾ, ਟੋਕਰੇ ਤੋਂ ਇਹ ਤੋਂ ਉੱਪਰ ਵੀ ਚਲੇ ਜਾਂਦੇ ਨੇ, ਇੰਨੇ ਭਾਂਡੇ ਹੋ ਜਾਂਦੇ ਨੇ। ਕਿਉਂਕਿ ਜੀ ਬੱਚਿਆਂ ਵਾਲਾ ਘਰ ਆ, ਬੱਚੇ ਜਦੋਂ ਪਾਣੀ ਪੀਂਦੇ ਨੇ ਇਕੱਲਾ ਇਕੱਲਾ, ਇਹ ਥੋੜ੍ਹਾ ਵੀ ਉਹਨਾਂ ਨੇ ਇੱਕੋ ਗਲਾਸ ਦੇ ਵਿੱਚ ਪਾਣੀ ਪੀਣਾ, ਜਿੰਨੇ ਗੇੜੇ ਲਾਉਣੇ ਓਨੇ ਗਲਾਸ ਚੱਕਣੇ ਆ ਪਾਣੀ ਪੀਣ ਨੂੰ। ਫਿਰ ਜੇ ਕੁਛ ਖਾਣਾ ਤਾਂ ਅੱਡ ਅੱਡ ਭਾਂਡੇ ਚੱਕਣੇ ਨੇ, ਬਹੁਤ ਭਾਂਡੇ ਇਕੱਠੇ ਕਰ ਦਿੰਦੇ ਨੇ। ਚਲੋ ਜੀ ਆਪਾਂ ਕਹਿੰਦੇ ਨਹੀਂ, ਕਿਉਂਕਿ ਜੀ ਕੰਮ ਤਾਂ ਆਪਾਂ ਨੇ ਕਰਨਾ ਹੀ ਆ, ਹੈ ਨਾ। ਅਤੇ ਬੱਚਿਆਂ ਨੂੰ ਕੀ ਕਹੀਏ, ਬੱਚੇ ਤਾਂ ਚਲੋ ਬੱਚੇ ਨੇ, ਹੈ ਨਾ, ਉਹਨਾਂ ਨੇ ਤਾਂ ਜੋ ਉਹਨਾਂ ਦਾ ਜੀਅ ਆਉਂਦਾ ਉਹੀ ਕਰਨਾ, ਹੈ ਨਾ। ਅਤੇ ਆਪਾਂ ਤਾਂ ਆਪਦਾ ਕੰਮ ਕਰੀ ਜਾਈਦਾ, ਕਿਸੇ ਨੂੰ ਕੁਛ ਨਹੀਂ ਕਹੀਦਾ ਹੁੰਦਾ। ਅਤੇ ਇੱਥੇ ਲੱਗ ਗਈ ਸੀਗੀ ਮੈਂ ਪੋਚਾ ਲਾਉਣ, ਪੋਚਾ ਲਾ ਦਾਂਗੇ। ਅੰਦਰੋਂ ਮੈਂ ਕੱਢ ਲਿਆਈ ਸੀਗੀ ਅਤੇ ਫਿਰ ਮੈਂ ਥੋੜ੍ਹੀ ਜਿਹੀ ਲੋਬੀ 'ਚ ਜਦ ਲਾਉਣ ਲੱਗੀ ਸੀਗੀ ਮੈਂ, ਜਦ ਵੀਡੀਓ ਬਣਾਈ ਸੀਗੀ। ਅਤੇ ਅੱਜ ਇਹ ਇੱਕ ਭਾਈ ਦਾ ਮੈਸੇਜ ਵੀ ਸੀਗਾ ਅਤੇ ਆਪਾਂ ਉਹ ਵੀ ਰਿਪਲਾਈ ਦਿੰਦੇ ਹਾਂ, ਮਤਲਬ ਉਹਨਾਂ ਦੇ ਵੀ ਨਾਂ ਲੈਂਦੇ ਹਾਂ ਜਿਨ੍ਹਾਂ ਨੇ ਅੱਜ ਆਪਾਂ ਨੂੰ ਮੈਸੇਜ ਕਰੇ ਨੇ। ਅਤੇ ਫਸਟ ਮੈਸੇਜ ਸੀਗਾ ਅੱਜ ਆਪਾਂ ਨੂੰ ਪ੍ਰਭਨੂਰ ਮੱਲੀ ਦੀ I D ਤੋਂ। ਇਹਨਾਂ ਦਾ ਅੱਜ ਆਪਾਂ ਨੂੰ ਫਸਟ ਮੈਸੇਜ ਆਇਆ ਸੀਗਾ ਸਾਰਿਆਂ ਨਾਲੋਂ ਪਹਿਲਾਂ, ਅਤੇ ਇਹਨਾਂ ਦਾ ਨੇਮ ਹੈਗਾ ਲਖਵਿੰਦਰ ਕੌਰ। Thank you ਦੀਦੀ, ਤੁਸੀਂ ਮੈਸੇਜ ਕਰਿਆ ਅਤੇ ਵੀਡੀਓ ਦੇਖੀ। ਅਤੇ ਅਗਲਾ ਮੈਸੇਜ ਸੀਗਾ ਅਮਨਦੀਪ ਕੌਰ। ਉਸ ਤੋਂ ਅੱਗੇ ਸੀਗਾ Bollywood news music, Bollywood music, ਇਹਨਾਂ ਦਾ ਮੈਸੇਜ ਸੀਗਾ। ਇਹ ਕਹਿ ਰਹੇ ਸੀਗੇ, ਕਹਿੰਦੇ ਇਹਨਾਂ ਨੇ ਲਿਖਿਆ ਸੀ, ਦੀਦੀ ਤੁਸੀਂ ਕਿੰਨੇ ਚੰਗੇ ਹੋ, ਹੈ ਨਾ। ਹਾਂ, ਅਤੇ ਚੰਗੇ ਤਾਂ ਹਾਂਜੀ ਆਪਾਂ ਹੈਗੇ ਹੀ ਹਾਂ, ਜਦੋਂ ਆਪਾਂ ਨੇ ਕਿਸੇ ਨੂੰ ਕੁਛ ਕਹਿਣਾ ਹੀ ਨਹੀਂ ਗਾ। ਮੇਰੀ ਆਦਤ ਆ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ ਹੈਗੀ, ਚਾਹੇ ਕੋਈ ਮੈਨੂੰ ਕੁਛ ਮਰਜ਼ੀ ਕਹੀ ਜਾਵੇ, ਪਰ ਆਪਾਂ ਹੈ ਨਾ ਕਿਸੇ ਨੂੰ ਮਤਲਬ ਪਲਟ ਕੇ ਜਵਾਬ ਨਹੀਂ ਦਿੰਦੇ ਹੈਗੇ। ਕਿਉਂਕਿ ਜੀ ਮੇਰੀ ਮੰਨਣਾ ਇਹ ਆ, ਹੈ ਨਾ, ਜੇ ਆਪਾਂ ਕਿਸੇ ਨੂੰ ਮਤਲਬ ਜੇ ਕੋਈ ਆਪਾਂ ਨੂੰ ਬੋਲਦਾ ਅਤੇ ਆਪਾਂ ਉਹਦਾ ਜਵਾਬ ਦੇਵਾਂਗੇ, ਹੈ ਨਾ, ਉਹਨਾਂ ਦੇ ਸਾਹਮਣੇ, ਫਿਰ ਅਤੇ ਆਪਣੇ 'ਤੇ ਉਹਦੇ ਵਿੱਚ ਕੀ ਫਰਕ ਰਹਿ ਜੂਗਾ। ਅਤੇ ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ ਹੈਗੇ ਅਤੇ ਬਸ ਆਪਦੇ ਕੰਮ ਤੱਕ ਮਤਲਬ ਰੱਖੀਦਾ, ਕੰਮ ਕਰ ਕਰੀ ਜਾਈਦਾ ਆਪਣਾ ਤਾਂ ਬਸ ਜੀ ਇਹੀ ਫੰਡਾ ਏ। ਆਪਾਂ ਨਾ ਕਿਸੇ ਨੂੰ ਕੁਛ ਕਹਿੰਦੇ ਹਾਂ ਨਾ ਵਾਸਤਾ, ਅਤੇ ਆਪਾਂ ਆਪਣੇ ਘਰ ਵਿੱਚ ਹੀ ਰਹਿੰਦੇ ਹਾਂ ਅਤੇ ਆਪਣਾ ਬਸ ਕੰਮ ਕਰੀ ਜਾਈਦਾ। ਜਦੋਂ ਵਿਹਲੇ ਹੁੰਦੇ ਹਾਂ ਤਾਂ ਮੋਬਾਇਲ ਦੇਖ ਲਈਦਾ ਜਾਂ ਪਾਠ ਕਰ ਲਈਦਾ ਜਾਂ ਕੋਈ ਹੋਰ ਐਕਸਟਰਾ ਕੰਮ ਕਰ ਲਈਦਾ। ਆਪਾਂ ਕਿਸੇ ਨੂੰ ਕੁਛ ਨਹੀਂ ਕਹਿੰਦੇ ਹੈਗੇ। ਹਾਂਜੀ, ਅਗਲਾ ਸੀਗਾ ਸਰਨ ਸ਼ਾ ਸ਼ਰਨ ਫੈਮਿਲੀ ਬਲੌਗਸ ਵਾਲੇ। ਉਸ ਤੋਂ ਅੱਗੇ ਸੀਗਾ Punjabi kitchen Punjabi kitchen vlogs, ਅਤੇ ਇਹਨਾਂ ਨੇ ਵੀ ਮੈਸੇਜ ਕਰੇ ਸੀਗੇ, ਇਹਨਾਂ ਨੇ ਜਾਮਣਾਂ ਵਾਸਤੇ ਕਰੇ ਸੀਗੇ। ਅਤੇ ਹਾਂਜੀ, ਜਾਮਣਾਂ ਤਾਂ ਆਪਣੇ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ। ਅਤੇ ਕੀ ਕਰੀਏ ਦੀਦੀ, ਹੁਣ ਜਿਹੜੇ ਆ ਜਾਂਦੇ ਨੇ ਉਹ ਤਾਂ ਲੈ ਜਾਂਦੇ ਨੇ, ਪਰ ਹੁਣ ਤੁਹਾਨੂੰ ਅਸੀਂ ਨਾ ਸਾਨੂੰ ਤੁਹਾਡੇ ਪਿੰਡਾਂ ਦਾ ਪਤਾ ਹੈ, ਨਾ ਆਪਾਂ ਨੇੜੇ ਤੇੜੇ ਹੈਗੇ ਆ ਵੀ ਜਾ ਕੇ ਕੋਈ ਫੜਾਏ ਆਊਗਾ। ਵੈਸੇ ਤਾਂ ਅਸੀਂ ਹਰ ਇੱਕ ਚੀਜ਼ ਕਿਸੇ ਨਾ ਮਤਲਬ ਦੇ ਹੀ ਦਿੰਦੇ ਹਾਂ, ਅਤੇ ਕਿਉਂਕਿ ਜੀ ਐਡੇ ਬੜੇ ਦਰੱਖਤ ਨੇ, ਕਿਹੜਾ ਘਰੇ ਇਕੱਲਾ ਕੁਛ ਖਾ ਸਕਦਾ ਹੈ ਨਾ। ਅਤੇ ਆਪਣੇ ਤਾਂ ਆੜੂ ਵਗੈਰਾ ਵੀ ਲੱਗੇ ਹੋਏ ਸੀ, ਉਹ ਵੀ ਆਪਾਂ ਨੇ ਵੰਡ ਕੇ ਖਾਧੇ ਨੇ ਅਤੇ ਹਰ ਇੱਕ ਨੂੰ ਦੇ ਦਿੰਦੇ ਹਾਂ। ਮੈਂ ਕਦੇ ਕਿਸੇ ਬੱਚੇ ਨੂੰ ਵੀ ਨਹੀਂ ਜਵਾਬ ਦਿੱਤਾ। ਸਾਡੇ ਜਿਵੇਂ ਗਰਾਊਂਡ ਦੇ ਵਿੱਚ ਬੱਚੇ ਆ ਜਾਂਦੇ ਨੇ, ਉਹ ਕਹਿ ਦਿੰਦੇ ਨੇ ਹੈ ਨਾ, ਆਂਟੀ ਅਸੀਂ ਆਹ ਚੀਜ਼ ਲੈਣੀ ਆ, ਅਤੇ ਆਪਾਂ ਤੋੜ ਕੇ ਦੇ ਦਿੰਦੇ ਹਾਂ। ਕੋਈ ਗੱਲ ਨਹੀਂ ਹੈ ਨਾ, ਕਿਸੇ ਬੱਚੇ ਦੇ ਮੂੰਹ 'ਚ ਪਊਗੀ ਹੈ ਨਾ, ਅਸੀਸ ਆਊਗੀ। ਅਤੇ ਆਪਾਂ ਜੀ ਕਿਸੇ ਨੂੰ ਜਵਾਬ ਨਹੀਂ ਦਿੰਦੇ ਹੈਗੇ, ਆਪਾਂ ਦੇ ਦਿੰਦੇ ਹੁੰਦੇ ਹਾਂ ਹਰ ਇੱਕ ਚੀਜ਼। ਅਤੇ ਐਤਕੀ ਜਾਮਣਾਂ ਜੀ ਲੱਗੀਆਂ ਵੀ ਬਹੁਤ ਨੇ ਹੈ ਨਾ, ਅੱਗੇ ਨਾਲੋਂ ਬੂਰ ਬਹੁਤ ਜ਼ਿਆਦਾ ਹੈ ਅਤੇ ਅੱਗੇ ਪਰ ਉਹ ਟੁੱਟਦੀਆਂ ਨਹੀਂ ਗੀਆਂ, ਉੱਪਰ ਨੇ ਜਿਹੜੀਆਂ ਝੜ ਜਾਂਦੀਆਂ ਨੇ ਉਹ ਚੱਕ ਲੈਂਦੇ ਹਾਂ, ਜਾਂ ਜਿਹਨੂੰ ਹੱਥ ਪੈ ਜਾਂਦਾ ਟੁੱਟ ਜਾਂਦੀਆਂ ਨੇ। ਅਤੇ ਇੱਥੇ ਮੇਰਾ ਜੀ ਭਾਂਡੇ ਵੀ ਮਾਂਜ ਗਏ, ਪੋਚਾ ਵੀ ਲੱਗ ਗਿਆ। ਅਤੇ ਇਹ ਵੀਡੀਓ ਹੈਗੀ ਆ ਜੀ ਅੱਜ ਦੀ, ਫੁੱਲ ਵਾਚ ਜ਼ਰੂਰ ਕਰਿਓ ਜੀ।
ਲਓ ਜੀ, ਇੱਥੇ ਮੈਂ ਲੱਗੀ ਸੀਗੀ ਰਸੋਈ ਦੇ ਵਿੱਚ, ਥੋੜ੍ਹੇ ਜਿਹਾ ਸਮਾਨ ਲਿਆਂਦਾ ਸੀਗਾ ਸਹਿਜਪ੍ਰੀਤ ਨੇ, ਸੌਦੇ ਵਗੈਰਾ, ਤੇ ਉਹ ਕੱਢਣ। ਮੈਂ ਕਿਹਾ ਚਲੋ ਕੱਢ ਕੇ ਰੱਖਦਾ। ਤੇ ਸਵੇਰ ਦਾ ਮੀਂਹ ਪਈ ਜਾਂਦਾ ਤੇ ਮਾੜਾ ਮੋਟਾ ਹੁਣ ਹਟਿਆ ਏ, ਤੇ ਹੁਣ ਮਾੜਾ ਜਿਹਾ ਨਿਖਰਿਆ ਏ। ਵੈਸੇ ਬੱਦਲ ਤਾਂ ਹੈਗੇ ਨੇ, ਉਹ ਚਾਨਣਾ ਜਿਹਾ ਹੋ ਗਿਆ। ਤੇ ਕਾਫੀ ਰੋਜ਼ ਮੀਂਹ ਆ ਜਾਂਦਾ ਹੁਣ ਤਾਂ, ਹਨਾ। ਠੰਡਾ ਮੌਸਮ ਹੈ ਹੁਣ ਤਾਂ, ਪੱਖੇ ਮਤਲਬ ਪੱਖੇ ਵੀ ਘੱਟ ਤੇ ਲਾ ਕੇ ਰੱਖਦੇ ਆ, ਇੰਨਾ ਤੇਜ਼ ਨਹੀਂ ਹੁੰਦੇ ਹੈਗੇ ਆਪਣੇ। ਕੂਲਰ ਤਾਂ ਹੁਣ ਲੱਗਦਾ ਹੀ ਹੈ ਨਹੀਂਗਾ, ਕੂਲਰ ਤਾਂ ਆਪਣੇ ਪਾਣੀ ਕੱਢ ਕੇ ਖੜਾਤਾ। ਤੇ ਮੈਂ ਚਾਹ ਬਣਾ ਕੇ ਰੱਖੀ ਸੀਗੀ, ਜਸਕਰਨ ਸਕੂਲੋਂ ਆ ਗਿਆ, ਸਹਿਜਪ੍ਰੀਤ ਆਉਣੇ ਵਾਲਾ, ਪਰ ਸਹਿਜ ਕਹਿੰਦਾ ਵੀ, ਜਸਕਰਨ ਕਹਿੰਦਾ ਪਰ ਮੈਂ ਚਾਹ ਨਹੀਂ ਪੀਣੀ ਹੈਗੀ, ਕਹਿੰਦਾ ਮੈਨੂੰ ਮੈਂਗੋ ਸ਼ੇਕ ਬਣਾ ਕੇ ਦੇ। ਉਹਨੂੰ ਮੈਂਗੋ ਸ਼ੇਕ ਬਣਾ ਕੇ ਦਿੰਦੇ ਆ। ਪਹਿਲਾਂ ਸੌਦੇ ਕੱਢ ਦਈਏ। ਆਹ ਚਾਹ ਪੱਤੀ ਦੇ ਨਾਲ ਆਹ ਚਾਹ ਪੱਤੀ ਫ੍ਰੀ ਮਿਲਦੀ ਆ, ਪਰ ਫ੍ਰੀ ਤਾਂ ਕਿੱਥੇ ਮਿਲਦੀ ਆ, ਉਹੀ ਸ਼ਾਇਦ ਇਹਦਾ ਰੇਟ ਵੱਧ ਹੋਊਗਾ। ਆਪਾਂ ਜੀ ਥੋੜ੍ਹੇ ਥੋੜ੍ਹੇ ਸੌਦੇ ਮੰਗਾ ਲੈਂਦੇ ਹੁੰਦੇ ਆ ਦਸ ਕੁ ਦਿਨ ਦੇ, ਜਦੋਂ ਮਤਲਬ ਪੇਮੈਂਟ ਵਗੈਰਾ ਆਉਂਦੀ ਆ ਆਪਣੇ ਦੁੱਧ ਦੀ, ਉਹ ਬਸ ਜਿੰਨੇ ਕੁ ਲੋੜ ਹੁੰਦੀ ਆ ਉਨੇ ਕੁ ਨਾਲ ਦੀ ਨਾਲ ਸੌਦੇ ਮੰਗਾਉਂਦੇ ਹੁੰਦੇ ਆ। ਜ਼ਰੂਰੀ ਜ਼ਰੂਰੀ, ਜ਼ਿਆਦਾ ਸੌਦੇ ਨਹੀਂ ਮੰਗਾਉਂਦੇ ਹੈਗੇ। ਆਪਣੇ ਇੱਥੇ ਦੁਕਾਨ ਹੈਗੀ ਆ, ਬਸ ਉਹ ਤੋਂ ਹੀ ਲਿਆਉਂਦੇ ਆ, ਬੜੀ ਦੁਕਾਨ ਆ, ਉਹ ਤੋਂ ਹੀ ਆਪਾਂ ਫੀਡ ਵਗੈਰਾ ਚੱਕਦੇ ਆ ਤੇ ਉਹ ਤੋਂ ਹੀ ਸੌਦੇ ਲੈ ਲੈਂਦੇ ਆ। ਪਰ ਸੌਦੇ ਇੰਨੇ ਇੰਨੇ ਕੁ ਸੌਦੇ ਵੀ ਹਜ਼ਾਰ ਰੁਪਏ ਦੇ ਆਏ ਨੇ ਜੀ, ਇੰਨੀ ਜ਼ਿਆਦਾ ਮਹਿੰਗਾਈ ਆ। ਚੀਨੀ ਦੇਖ ਲਓ ਕਿੰਨੀ ਮਹਿੰਗੀ ਹੋਈ ਪਈ ਆ। ਜਦੋਂ ਅਸੀਂ ਮਤਲਬ ਚੀਨੀ ਲੈ ਕੇ ਆਉਂਦੇ ਹੁੰਦੇ ਤੇ ਸਾਡੇ ਟਾਈਮ ਮਤਲਬ ਛੋਟੇ ਸੀ ਅਸੀਂ, ਸੋਲਾਂ ਰੁਪਏ ਚੀਨੀ ਮਿਲਦੀ ਹੁੰਦੀ ਸੀਗੀ। ਅੱਜ ਇਹ ਮੈਨੂੰ ਲੱਗਦਾ ਚਾਲੀ ਪੰਤਾਲੀ ਰੁਪਏ ਹੋਊਗੀ ਕਿੱਲੋ। ਫਿਰ ਇਹਦੇ ਵਿੱਚ ਆਪਾਂ ਸ਼ੱਕਰ ਰਲਾ ਲੈਂਦੇ ਹੁੰਦੇ ਹਾਂ, ਮਿਕਸ ਕਰਕੇ ਬਣਾਉਂਦੇ ਆ। ਸਾਡਾ ਜਸਕਰਨ ਨਹੀਂ ਪੀਂਦਾ ਹੈਗਾ ਇਕੱਲੇ ਸ਼ੱਕਰ ਦੀ ਚਾਹ, ਫਿਰ ਮੈਂ ਮਿਕਸ ਕਰਕੇ ਬਣਾ ਲੈਂਦੀ ਹੁੰਦੀ ਆ। ਤੇ ਮਹਿੰਗਾਈ ਤਾਂ ਜੀ ਬਹੁਤ ਆ, ਬਹੁਤ ਜ਼ਿਆਦਾ ਮਹਿੰਗਾਈ ਆ। ਥੋੜਾ ਥੋੜੇ ਜਿਹੇ ਪੈਸਿਆਂ ਦੇ ਬਸ, ਇੰਨੇ ਪੈਸਿਆਂ ਦੇ ਬਸ ਥੋੜੇ ਜਿਹੇ ਸੌਦੇ ਆਉਂਦੇ ਨੇ, ਇੰਨੇ ਕੁਛ ਜ਼ਿਆਦਾ ਨਹੀਂ ਆਉਂਦੇ ਹੈਗੇ। ਬਹੁਤ ਜ਼ਿਆਦਾ ਸਾਰੀਆਂ ਦਾਲਾਂ ਦੇਖ ਲਓ ਡੇਢ ਸੌ ਤੋਂ ਉੱਪਰ ਟੱਪੀਆਂ ਪਈਆਂ ਨੇ, ਇੰਨੀ ਜ਼ਿਆਦਾ ਮਹਿੰਗਾਈ ਆ, ਬਹੁਤ ਜ਼ਿਆਦਾ। ਅੱਜ ਕੱਲ੍ਹ ਤਾਂ ਜੇ ਸਾਰਾ ਟੱਬਰ ਹਨਾ ਕਮਾਵੇ ਤਾਂ ਘਰ ਮਸਾਂ ਚੱਲਦਾ। ਦੇਖ ਲਓ ਅੱਗੇ ਅੱਗੇ ਵੀ ਸਮਾਂ ਸੀਗਾ ਹਨਾ, ਜਦੋਂ ਇੱਕ ਜਣਾ ਕਮਾਉਂਦਾ ਸੀ ਸਾਰੇ ਬਹਿ ਕੇ ਖਾਂਦੇ ਸੀਗੇ, ਪਰ ਅੱਜ ਕੱਲ੍ਹ ਕਿੱਥੇ, ਜੇ ਸਾਰੇ ਕਮਾਉਣਗੇ ਤਾਂ ਖਾਵਾਂਗੇ, ਇੰਨੀ ਜ਼ਿਆਦਾ ਮਹਿੰਗਾਈ ਆ। ਅੱਗੇ ਆਪਣੇ ਦਿਲਾ ਜਦੋਂ ਆਪਾਂ ਛੋਟੇ ਸੀਗੇ, ਡੈਡੀ ਉਹਨੀ ਸਾਡੇ ਸਿਰਫ ਡੈਡੀ ਕੰਮ ਕਰਦੇ ਸੀਗੇ ਤੇ ਅਸੀਂ ਸਾਰੇ ਦੇਖ ਲਓ ਕਿੰਨੇ ਭੈਣ ਭਾਈ ਸੀਗੇ, ਸਾਰਿਆਂ ਨੂੰ ਪਾਲਦੇ ਸੀਗੇ ਉਹ, ਸਾਰੇ ਬਹਿ ਕੇ ਖਾਂਦੇ ਸੀਗੇ। ਤੇ ਪਹਿਲੇ ਜ਼ਮਾਨੇ ਜੀ ਹੋਰ ਸੀਗੇ, ਹੁਣ ਨਵਾਂ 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 ਜ਼ਮਾਨਾ ਆਈ ਜਾਂਦਾ, ਗਾਹਾਂ ਦੀ ਗਾਹਾਂ ਮਹਿੰਗਾਈ ਹੋਈ ਜਾਂਦੀ ਆ ਸਾਰੀਆਂ ਚੀਜ਼ਾਂ ਦੀ। ਤੇ ਸਹਿਜਪ੍ਰੀਤ ਵੀ ਆ ਗਿਆ ਸਕੂਲੋਂ। ਆਪਾਂ ਹੁਣ ਇਹਨਾਂ ਨੂੰ ਦੇ ਹੁੰਦੇ ਆ ਮੈਂਗੋ ਸ਼ੇਕ ਬਣਾ ਕੇ, ਨਾਲੇ ਮੈਂ ਰੱਖਦਾ ਸੌਦੇ ਵਗੈਰਾ। ਤੇ ਇਹੀ ਲੈ ਕੇ ਆਉਂਦਾ ਹੁੰਦਾ ਜੀ ਹੱਟੀ ਤੋਂ ਸੌਦੇ, ਇਹਨੂੰ ਮੈਂ ਲਿਖ ਕੇ ਦੇ ਦਿੰਦੀ ਹਾਂ ਪਰਚੀ, ਇਹੀ ਲਿਆਉਂਦਾ ਹੁੰਦਾ। ਚਲੋ ਜੀ ਹਨਾ, ਖਾਣਾ ਪੀਣਾ ਤਾਂ ਹੈਗਾ ਹੀ ਆ, ਜੇ ਨਹੀਂ ਲੈ ਕੇ ਆਉਂਦੇ ਤਾਂ ਖਾਵਾਂਗੇ ਕਿੱਥੋਂ, ਸੌਦੇ ਵੀ ਜ਼ਰੂਰੀ ਨੇ।
ਹੋਰ ਲੰਬਾ ਕਰ ਲੈਣਾ,
ਤੇ ਹੈਂ
ਹੋਰ ਵੱਡਾ ਕਰ ਲੈਣਾ ਤਾ ਥੋੜਾ।
ਹਾਂ, ਗਰਮੀ ਗਰਮੀ ਹੋ ਗਿਆ ਇੱਥੋਂ ਹੀ, ਨਾਲੇ ਪੰਜ ਮਿੰਟ ਦਾ ਰਾਹ ਇੱਥੋਂ ਤੋਂ।
ਦੋ ਪੱਖੇ ਹੋਰ ਲੱਗ ਗਏ ਲਾ ਦੇਣੇ ਆ ਸਾਡੀ ਕਲਾਸ 'ਚ।
ਕਿੱਥੇ? ਚਲੋ ਵਧੀਆ ਹਨਾ,
ਜਿਵੇਂ ਇੱਕ ਪੱਖਾ ਇੱਕ ਆਏ ਗੱਭੇ ਆਏ ਉਹ ਆ, ਫਿਰ ਇੱਕ ਉਰੇ ਲਾ ਦੇਣਾ, ਇੱਕ ਇੱਧਰ ਲਾ ਦੇਣਾ।
ਕਹਿ ਕੇ ਲਵਾਏ ਨੇ ਕਿਸੇ ਨੇ।
ਪਤਾ ਨੀ।
ਹਾਂ, ਇਹਨਾਂ ਦੇ ਕਮਰੇ 'ਚ ਉੱਥੇ ਸਕੂਲ 'ਚ ਮਤਲਬ ਕਹਿੰਦਾ ਦੋ ਪੱਖੇ ਹੀ ਸੀਗੇ, ਉਹ ਵੀ ਕੁੜੀਆਂ ਵਾਲੀ ਸਾਈਡ। ਕਹਿੰਦਾ ਮੰਮੀ ਆ ਕੇ ਦੱਸਦਾ ਸੀਗਾ ਇੱਕ ਦਿਨ, ਕਹਿੰਦਾ ਮੰਮੀ ਸਾਡੇ ਵਾਲੀ ਸਾਈਡ ਪੱਖਾ ਨੀ ਗਾ, ਗਰਮੀ 'ਚ ਬੈਠੇ ਰਹਿੰਦੇ ਹਾਂ ਅਸੀਂ। ਤੇ ਪਰ ਹੁਣ ਖੁਸ਼ ਹੋਇਆ ਪਿਆ, ਕਹਿੰਦਾ ਸਾਡੇ ਕਲਾਸ ਦੇ ਵਿੱਚ ਹੋਰ ਕੰਮ ਪੱਖੇ ਲੱਗ ਗਏ। ਚਲੋ ਜੀ ਆਪਾਂ ਸੌਦੇ ਸਾਂਭ ਦਈਏ, ਨਾਲੇ ਫੇਰ ਮਿਲਕ ਸ਼ੇਕ ਬਣਾ ਦਈਏ ਤੇ ਫੇਰ ਮਿਲਾਂਗੇ ਤੁਹਾਨੂੰ। ਲਓ ਜੀ ਹੁਣ ਮੈਂ ਮੈਂਗੋ ਸ਼ੇਕ ਬਣਾਤਾ ਇਹਨਾਂ ਦਾ, ਆਹ ਮਧਾਣੀ ਨਾਲੇ ਬਣਾ ਲੈਂਦੇ ਹੁੰਦੇ ਆ, ਇਹਦੇ ਨਾਲ ਸੌਖਾ ਬਣ ਜਾਂਦਾ, ਨਾਲੇ ਧੋਣੀ ਸੌਖੀ ਆ। ਮਿਕਸੀ ਚੱਕਣੀ ਹੈ ਨਾ ਔਖੀ ਜਿਹੀ ਲੱਗਦੀ ਆ, ਨਾਲ ਸਾਰੀ ਲਿਬੜ ਜਾਂਦੀ ਹੈ। ਇਹਨੂੰ ਬਸ ਇੰਨੀ ਕੁ ਧੋ ਕੇ ਸਰ ਜਾਂਦਾ। ਲਓ ਜੀ ਦੇ ਦੀ ਇਹਨਾਂ ਨੂੰ ਮੈਂਗੋ ਸ਼ੇਕ। ਸਹਿਜਪ੍ਰੀਤ ਕਹਿੰਦਾ ਮੰਮੀ ਪੀਲਾ ਪੀਲਾ ਬਣਿਆ, ਉਹ ਸੀਗਾ ਅੰਬ ਬਹੁਤ ਮਿੱਠੇ ਸੀ। ਆ ਪਿਆ ਗਲਾਸ ਤੇਰਾ, ਆਏ ਗਲਾਸ, ਵੱਡਾ ਗਲਾਸ ਲੈਣਾ ਸੀ, ਵੱਡਾ ਗਲਾਸ ਪੀਣਾ। ਹੈਲੋ ਤਾਂ ਕਹਦੇ, ਹੈਲੋ ਤਾਂ ਕਹਦੇ।
ਹੈਲੋ।
ਲੈ ਬਸ ਫੜ,
ਚੀਨੀ ਵੱਧ ਆ। ਚੀਨੀ ਤਾਂ ਬਰਫ ਪਾ ਲੈਣਾ ਆਈ।
ਬਰਫ ਹੋਰ ਪਾਉਣੀ ਆ, ਠੰਡਾ ਘੱਟ ਆ। ਚਲੋ ਜੀ ਪੀ ਲਈਏ ਮੈਂਗੋ ਸ਼ੇਕ, ਆਜੋ ਤੁਸੀਂ ਵੀ ਪੀ ਲਓ।
ਭੈਣ ਚੋਦ ਮੇਰੇ ਨੈਟ ਕਾਹਤੇ ਟੁੱਟਿਆ, ਤੈਨੂੰ ਸਾਲਾ ਤਾਂ ਨੀਗਾ। ਭੈਣ ਚੋਦ ਭਈਆ ਸਾਲਾ ਪੂਰਾ।